ਹਾਂਜੀ, ਕਰਾ ਜ਼ਰੂਰ।
ਬਾਬਾ ਜੀ।
ਬਾਬਾ ਜੀ ਦੋ।
ਬਾਅਦ ਬਾਹਰਲੇ ਸੂਬੇ 'ਚ ਜਾਣ ਵਾਸਤੇ ਅਰਦਾਸਾਂ ਕਰਾਉਂਦੇ ਆ, ਪੀਆਰ ਪੱਕੇ ਹੋਣ ਵਾਸਤੇ ਅਰਦਾਸਾਂ ਕਰਾਉਂਦੇ ਆ, ਤੇ ਸਤਿਗੁਰੂ ਹਰ ਇੱਕ ਦੀਆਂ ਅਰਦਾਸਾਂ, ਹਰ ਇੱਕ ਦੀਆਂ ਜ਼ੋਰੀਆਂ ਬੇਨਤੀਆਂ ਮੇਰੇ ਸਤਿਗੁਰੂ ਪੂਰੀਆਂ ਕਰਦੇ ਆ। ਸਾਧੂ ਸੰਤਾਂ ਦੇ ਇੱਥੋਂ ਬਾਬਾ ਜੀ ਹਰ ਇੱਕ ਦੀਆਂ ਝੋਲੀਆਂ ਦੁੱਧਾਂ ਵਾਲਿਆਂ ਨੂੰ, ਸਾਧੂ ਸੰਤਾਂ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆ।
ਸਾਡੇ ਸਤਿਕਾਰਯੋਗ ਮਾਤਾ ਜੀ, ਉਹਨਾਂ ਵੱਲੋਂ ਵੀ ਢੇਰ ਸਾਰੇ ਪਿਆਰ ਸੌ।
ਬੋਲੋਗੇ ਕੁਛ? ਕੋਈ ਬੰਦਾ ਬੋਲੋਗੇ? ਪਿੱਛੇ ਪਿੱਛੇ।
ਬਹੁਤ ਧੰਨਵਾਦ ਕਰਦੇ ਜਿੰਨੀਆਂ ਵੀ ਸੰਗਤਾਂ ਆਈਆਂ, ਦੂਰੋਂ ਦੂਰੋਂ ਚੱਲ ਕੇ ਪੰਚ, ਸਰਪੰਚ, ਇਲਾਕੇ ਦੇ ਮੋਹਤਬਾਰ ਆਦਮੀ ਆਏ ਆ, ਮਹਾਂਪੁਰਸ਼ ਆਏ ਆ, ਰਾਜਸੀ ਲੀਡਰ ਵੀ ਆਏ ਆ। ਸਾਰਿਆਂ ਨੇ ਆਣ ਕੇ ਰੌਣਕ ਨੂੰ ਵਧਾਇਆ। ਜਿੰਨੀਆਂ ਕਦਮਾਂ ਚੱਲ ਕੇ ਆਏ, ਉਹਨਾਂ ਦਾ ਬਹੁਤ ਕੋਟਨ ਕੋਟਨ ਵਾਰ ਧੰਨਵਾਦ ਕਰਦੇ ਆ। ਸਾਡੇ ਕੋਲ ਕੋਈ ਇਹੋ ਜਿਹੇ ਲਫ਼ਜ਼ ਨਹੀਂ ਵੀ ਕਿਹੜੇ ਸ਼ਬਦਾਂ ਦੇ ਨਾਲ ਉਹਨਾਂ ਦਾ ਧੰਨਵਾਦ ਕਰੀਏ। ਇੰਨਾ ਪਿਆਰ ਦਿੱਤਾ ਦੂਰੋਂ ਦੂਰੋਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਜਿਹੜੇ ਲੋਕ ਆ, ਜਿੰਨੇ ਵੀ ਆਏ ਆ ਭੈਣ ਭਰਾ, ਉਹਨਾਂ ਨੂੰ ਕੋਟਨ ਕੋਟਨ ਵਾਰ ਨਮਸਕਾਰ ਆ। ਉਹਨਾਂ ਦਾ ਧੰਨਵਾਦ ਕਰਦੇ ਵੀ ਤੁਸੀਂ ਆਏ ਆ ਤੇ ਤੁਹਾਡੇ ਆਉਣ ਦੇ ਨਾਲ ਸਾਡੇ ਮਨ ਨੂੰ ਖੁਸ਼ੀ ਮਿਲੀ ਆ। ਤੇ ਇਹ ਜਿਹੜਾ ਅੱਜ ਦਾ ਦਿਨ ਸੀ, ਸਵਾਮੀ ਮਹੇਸ਼ ਦੀ ਯਾਦ ਨੂੰ ਕਰ ਤਾਜ਼ਾ ਕਰਨ ਵਾਸਤੇ ਭਾਗਵਤ ਗੀਤਾ ਦਾ ਦਾ ਪਾਠ ਵੀ ਰੱਖਿਆ ਵੀ ਜਿਹੜਾ ਸੱਤ ਦਿਨ ਕਥਾ ਵੀ ਹੋਈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਵੀ ਚੱਲਦੇ ਆ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਭੋਗ ਪਾ ਕੇ ਤੇ ਬਾਹਰ ਖੁੱਲ੍ਹੇ ਪੰਡਾਲ ਵਿੱਚ ਸੁਸ਼ੋਭਿਤ ਕਰਕੇ ਸਾਧੂ ਮੰਡਲੀ ਦੇ ਕੋਲੇ ਬਿਠਾ ਕੇ ਰਮੇਸ਼ਰ ਸਿੰਘ ਸ਼ਿਵੀਆ, ਜੋ ਮੇਰਾ ਬੇਟਾ ਹੈ, ਉਹਨਾਂ ਨੂੰ ਮੈਂ ਆਪਣਾ ਅੱਜ ਚੇਲਾ ਬਣਾਇਆ, ਗੱਦੀ ਨਸ਼ੀਨ ਬਣਾਇਆ ਤੇ ਸਾਰੀਆਂ ਗਊਸ਼ਾਲਾ ਦੀ ਜ਼ਿੰਮੇਵਾਰੀ ਜਿਹੜੀ ਮੈਂ ਰਮੇਸ਼ਰ ਨੂੰ ਸੌਂਪਤੀ ਆ। ਹੁਣ ਮੇਰਾ ਬੋਝ ਘੱਟ ਜੂ, ਮੇਰਾ ਸਰੀਰ ਵੀ ਬਜ਼ੁਰਗ ਦਾ ਰਹਿੰਦਾ ਤੇ ਮੈਨੂੰ ਇਹ ਸੀ ਕਿ ਪਹਿਲਾਂ ਹੀ ਉਹਨਾਂ ਨੂੰ ਸੇਵਾ ਦਿੱਤੀ ਜਾਵੇ, ਨਾਲੇ ਉਹਦੇ ਕੰਨਾਂ ਪਾਇਆ ਜਾਵੇ, ਆਪਦੀ ਸੇਵਾ ਕਰੇ ਤੇ ਮੈਨੂੰ ਮੇਰਾ ਬੋਝ ਘਟੇ। ਉਹਦਾ ਮੇਰੇ ਨਾਲੋਂ ਵੀ ਜ਼ਿਆਦਾ ਲੋਕਾਂ ਦੇ ਨਾਲ ਪਿਆਰ ਆ। ਮੇਰਾ ਮੈਂ ਤਾਂ ਜਿਹੜਾ ਆਪਦਾ ਜੀਵਨ ਸੀ ਮਹਾਂਪੁਰਸ਼ਾਂ ਦੇ ਨਾਲ ਰਿਹਾ। ਮਹਾਂਪੁਰਸ਼ਾਂ ਦਾ ਸੁਭਾਅ ਵੀ ਕਰੜਾ ਸੀ ਤੇ ਮੇਰਾ ਵੀ ਸੁਭਾਅ ਉਹ ਜਿਹਾ ਕਰੜਾ ਸੀ। ਤੇ ਰਮੇਸ਼ਰ ਦਾ ਸੁਭਾਅ ਜਿਹੜਾ ਬਹੁਤ ਨਿੱਘਾ ਸੁਭਾਅ ਹੈ ਤੇ ਉਹ ਲੋਕਾਂ ਦੇ ਵਿੱਚ ਬੜਾ ਪਿਆਰ ਨਾਲ ਵਿਚਰਦਾ ਤੇ ਸਾਰੇ ਉਹਦਾ ਬਹੁਤ ਪ੍ਰੇਮ ਕਰਦੇ ਆ। ਜਿੰਨੇ ਵੀ ਤੁਸੀਂ ਆਏ, ਸਾਰਿਆਂ ਨੂੰ ਬਹੁਤ ਧੰਨਵਾਦ।
ਬਹੁਤ ਇਲਾਕੇ ਦੀ ਸੰਗਤ ਆਈ ਹੈ ਜੀ, ਨਾਲ ਇੰਨੀ ਸੰਗਤ ਨੂੰ ਲੰਗਰ ਦੇ ਪ੍ਰਬੰਧ ਕੀਤੇ ਗਏ ਆ। ਸੇਵਾਦਾਰਾਂ ਨੇ ਬਹੁਤ ਤਨਦੇਹੀ ਨਾਲ ਸੇਵਾ ਕੀਤੀ, ਉਹਨਾਂ ਦਾ ਵੀ ਧੰਨਵਾਦ।
ਜਿਹੜੇ ਲੰਗਰ ਦੇ ਪ੍ਰਬੰਧ ਕੀਤੇ ਸੇਵਾਦਾਰਾਂ ਨੇ,
ਜਿਹੜੇ ਲੰਗਰ ਦੀ ਸੇਵਾ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਦਾਨੀ ਸੱਜਣਾ ਨੇ ਦਾਨ ਪਾਇਆ, ਉਹਨਾਂ ਦਾ ਵੀ ਧੰਨਵਾਦ।
ਦਾਨ ਕੀਤਾ,
ਬਾਹਰੋਂ ਕੈਨੇਡਾ, ਅਮਰੀਕਾ, ਵਿਦੇਸ਼ ਚੋਂ, ਆਸਟ੍ਰੇਲੀਆ ਚੋਂ, ਜਿੰਨੇ ਵੀ ਦੇਸ਼ਾਂ ਤੋਂ ਜਿਨ੍ਹਾਂ ਨੇ ਦਾਨ ਭੇਜਿਆ, ਉਹਨਾਂ ਦੀ ਵੀ ਪ੍ਰਾਰਥਨਾ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ ਵੀ ਪਰਮਾਤਮਾ ਉਹਨਾਂ ਨੂੰ ਹੋਰ ਖੁੱਲ੍ਹੇ ਗੱਫੇ ਦੇਵੇ ਤੇ ਦਾਨ ਕਰਦੇ ਰਹਿਣ ਤੇ ਅਸੀਂ ਗਊਆਂ ਦੀ ਸੇਵਾ ਕਰਦੇ ਰਹੀਏ, ਇਸੇ ਤਰ੍ਹਾਂ ਜੱਗ ਧਰਮ ਕਰਦੇ ਰਹੀਏ। ਜਿੰਨਿਆਂ ਵੀ ਦਾਨੀ ਸੱਜਣਾ ਨੇ ਦਾਨ ਕੀਤਾ, ਉਹਨਾਂ ਨੂੰ ਵੀ ਕੋਟਨ ਕੋਟਨ ਵਾਰ ਨਮਸਕਾਰ। ਜਿਹੜੇ ਮੇਰੇ ਭੈਣ ਭਰਾ ਦੂਰੋਂ ਦੂਰੋਂ ਆਏ, ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ। ਮਹਾਂਪੁਰਸ਼ਾਂ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧੰਨਵਾਦ, ਜਿਹਨੇ ਸ਼ਾਸਤਰੀ ਜੀ ਨੇ ਸੱਤ ਦਿਨ ਪਾਠ ਕੀਤਾ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਤੇ ਚੈਨਲ ਵਾਲੇ ਜਿੰਨੇ ਵੀ ਭਰਾ ਆਏ ਆ, ਉਹਨਾਂ ਦਾ ਵੀ ਧੰਨਵਾਦ। ਸਭ ਨੂੰ ਬੇਨਤੀ ਕਰਦੇ ਆ ਵੀ ਰਸ਼ ਬਹੁਤ ਜ਼ਿਆਦਾ ਆ, ਆਪੋ ਆਪਣਾ ਲੋੜ ਅਨੁਸਾਰ ਲੰਗਰ ਪਾਣੀ ਛਕ ਕੇ ਜਾਇਓ। ਪ੍ਰਸ਼ਾਦ ਵਾਲੇ ਟਰਾਲੀ ਖੜੀ ਆ, ਪ੍ਰਸ਼ਾਦ ਲੈ ਕੇ ਜਾਇਓ। ਸਾਰਿਆਂ ਨੂੰ ਬੇਨਤੀ ਆ ਵੀ ਜਿਵੇਂ ਵੀ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਪੂਜਨੀਕ ਬਾਬਾ ਬੋਰੇ ਵਾਲੇ ਜੀ ਮਹਾਰਾਜ, ਉਹਨਾਂ ਤੋਂ ਵਰਸਾਏ ਹੋਏ ਬਾਬਾ ਮਲਕੀਤ ਦਾਸ ਜੀ ਮਹਾਰਾਜ, ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ, ਉਹ ਧੰਨਵਾਦੀ ਵੀ ਹਾਂ, ਜਿਹੜਾ ਕਿ ਬਹੁਤ ਵੱਡਾ ਜਿਹੜਾ ਇਸ ਇਲਾਕੇ 'ਚ ਗਊ ਸੇਵਾ ਦਾ ਕੰਮ ਕਰ ਰਹੇ ਨੇ। ਇਹ ਕੰਮ ਬਹੁਤ ਵੱਡੇ ਨੇ, ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਗਊਆਂ ਜਿਹੜੀਆਂ, ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਦਾ ਪ੍ਰਬੰਧ ਕਰਨਾ ਬਹੁਤ ਔਖਾ ਹੈ ਔਰ ਬੜੀ ਮਿਹਨਤ ਦੇ ਨਾਲ ਔਰ ਬੜੀ ਸ਼ਿੱਦਤ ਦੇ ਨਾਲ ਜਿਹੜੀ ਸੇਵਾ ਕਰ ਰਹੇ ਨੇ। ਅੱਜ ਇਹਨਾਂ ਨੇ ਅੱਗੇ ਆਪਣੇ ਸੇਵਕ ਜਿਹੜੇ ਉਹਨਾਂ ਨੂੰ ਗੱਦੀ ਦਿੱਤੀ ਹੈ, ਮਹੰਤੀ ਦਿੱਤੀ ਹੈ, ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਮਹਾਂਪੁਰਸ਼ ਜਿਨ੍ਹਾਂ ਨੂੰ ਅੱਜ ਪੱਗ ਦੀ ਰਸਮ ਹੋਈ ਹੈ, ਪਰਮਾਤਮਾ ਕਿਰਪਾ ਕਰੇ ਉਹਨਾਂ ਤੇ। ਜਿਸ ਤਰ੍ਹਾਂ ਬਾਬਾ ਜੀ ਨੇ, ਬਾਬਾ ਜੀ ਬੋਰੇ ਵਾਲਿਆਂ ਨੇ ਔਰ ਬਾਬਾ ਜੀ ਮਲਕੀਤ ਦਾਸ ਜੀ ਨੇ ਬਹੁਤ ਅੱਗੇ ਵੱਧ ਚੜ੍ਹ ਕੇ ਸੇਵਾ ਕੀਤੀ ਹੈ। ਬਹੁਤ ਥਾਵਾਂ ਤੇ ਗਊਆਂ ਜਿਹੜੀਆਂ ਗਊਸ਼ਾਲਾਵਾਂ ਤੇ ਚੱਲਦੇ ਹੋਏ, ਇਹਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਦੇ ਹੋਏ ਉਸ ਤਰ੍ਹਾਂ ਹੀ ਸੇਵਾ ਕਰਨਗੇ। ਗਊਆਂ ਦੀ ਸੇਵਾ, ਹੋਰ ਸਮਾਜ ਸੇਵਾ, ਬਾਬਾ ਜੀ ਵੀ ਜਿੱਥੇ ਵੀ ਲੋੜ ਪੈਂਦੀ ਹੈ ਉੱਥੇ ਵੱਧ ਚੜ੍ਹ ਕੇ ਅੱਗੇ ਹੋ ਕੇ ਸੇਵਾ ਕਰਦੇ ਨੇ। ਤਾਂ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ, ਭੇਖ ਭਗਵਾਨ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਇਹਨਾਂ ਤੇ ਵੀ ਮਿਹਰ ਭਰੇ ਹੱਥ ਰੱਖੇ ਔਰ ਬਾਬਾ ਜੀ ਤੇ ਵੀ ਮਿਹਰ ਭਰੇ ਹੱਥ ਰੱਖੇ ਕਿ ਉਹ ਵੱਧ ਚੜ੍ਹ ਕੇ ਇਹਨਾਂ ਦੇ ਵਾਂਗੂ ਹੀ ਸੇਵਾ ਕਰਦੇ ਰਹਿਣ।
ਹੋ ਜਾਓ ਪਿੱਛੇ ਪਾਸੇ ਮਾੜਾ ਜਿਹਾ, ਫੋਟੋ ਕਰ ਲੈਣ ਦਿਓ।
ਸੰਮੇਲਨ ਤੇ ਆਏ ਹੋ, ਕੀ ਕਹਿਣਾ?
ਅ, ਅੱਜ ਅਸੀਂ ਬੀੜ ਸਿੱਖਾਂ ਵਾਲੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਅ, ਸੰਤ ਬੋਰੇ ਵਾਲੇ ਜੀ, ਉਹਨਾਂ ਨੇ ਇੱਥੇ ਗਊਸ਼ਾਲਾ ਸਾਡੇ ਬੀੜ ਸਿੱਖਾਂ ਵਾਲੇ ਤਾਂ ਅੱਜ ਇੱਥੇ ਸੰਤ ਸਮਾਗਮ ਸੀ ਤੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਇੱਥੇ ਸੇਵਾ ਕਰ ਰਹੇ ਨੇ ਬਾਬਾ ਮਲਕੀਤ ਦਾਸ ਜੀ, ਉਹਨਾਂ ਨੇ ਆਪਣੀ ਜਿਹੜੀ ਆਪ ਮਿਹਨਤ ਕਰਦੇ ਸੀ, ਉਹਨਾਂ ਨੇ ਅੱਗੇ ਆਪਣੇ ਸੇਵਕ ਨੂੰ ਆਪਣੇ ਸੇਵਕ ਨੂੰ ਪੱਗ ਦਿੱਤੀ ਹੈ, ਕਿਉਂਕਿ ਜਿਹੜੇ ਸਾਡੇ ਬਾਬਾ ਜੀ ਮਲਕੀਤ ਦਾਸ ਨੇ ਉਹ ਥੋੜ੍ਹੇ ਵਡੇਰੀ ਉਮਰ ਦੇ ਵੀ ਹੋ ਗਏ ਨੇ ਅਤੇ ਨੌਜਵਾਨ ਯੰਗ ਉਮਰ ਦੇ ਬੱਚੇ ਨੂੰ ਸੇਵਾ ਸੰਭਾਈ ਆ, ਕਿਉਂਕਿ ਉਹ ਉਸ ਤੋਂ ਵੀ ਵੱਧ, ਕਿਉਂਕਿ ਸਾਡੇ ਏਰੀਏ ਦੇ ਵਿੱਚ ਸਾਡੇ ਮਤਲਬ ਕਿ ਬਾਬਾ ਮਲਕੀਤ ਦਾਸ ਜੀ ਬਹੁਤ ਸਾਰੀਆਂ ਗਊਸ਼ਾਲਾਵਾਂ ਵਿੱਚ ਸੇਵਾ ਕਰ ਰਹੇ ਨੇ ਅਤੇ ਬਹੁਤ ਵਧੀਆ ਸੇਵਾ ਕਰਦੇ ਨੇ। ਹਰ ਇੱਕ ਨਾਲ ਮੁਹੱਬਤ ਪਿਆਰ ਆ ਇਲਾਕੇ ਦੇ ਵਿੱਚ ਸੰਤਾਂ ਦਾ। ਤਾਂ ਇਸੇ ਤਰ੍ਹਾਂ ਜਿਹੜੇ ਸੇਵਾਦਾਰ ਨੂੰ ਉਹਨਾਂ ਨੇ ਸੇਵਾ ਦਿੱਤੀ ਆ, ਪੱਗ ਦਿੱਤੀ ਆ, ਤਾਂ ਉਹ ਵੀ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੀ ਹਾਂ ਕਿ ਉਹ ਵੀ ਉਹਨਾਂ ਦੇ ਚੱਲੇ ਹੋਏ ਪੂਰਨਿਆਂ ਤੇ ਪਦ ਚਿੰਨ੍ਹਾਂ ਤੇ ਚੱਲ ਕੇ ਇਲਾਕੇ ਵਿੱਚ ਆਪਣਾ ਨਾਮ ਬਣਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ, ਬਹੁਤ ਧੰਨਵਾਦ।
ਭਗਵਾਨ ਮਹਾਰਾਜ ਕੀ ਜੈ। ਅੱਜ ਸੰਤ ਮਹੇਸ਼ ਮੁਨੀ ਜੀ ਬੋਰੇ ਵਾਲਿਆਂ ਦੀ ਵਰੋਸਾਈ ਹੋਈ ਗਊਸ਼ਾਲਾ, ਜਿਨ੍ਹਾਂ ਦੇ ਸੇਵਕ ਬਾਬਾ ਮਲਕੀਤ ਮੁਨੀ ਜੀ ਬਹੁਤ ਸਾਰੀਆਂ ਗਊਸ਼ਾਲਾ ਚਲਾ ਰਹੇ ਹੈ, ਸੇਵਾ ਕਰ ਰਹੇ ਹੈ। ਉਹਨਾਂ ਨੇ ਤੇ ਸਮੂਹ ਸਾਧੂ ਭੇਖ ਨੇ, ਬਹੁਤ ਸਾਰੇ ਸਾਧੂ ਜਣੇ ਇੱਥੇ ਆਏ ਆ, ਸਮੂਹ ਹੀ ਸਾਧੂ ਭੇਖ, ਸਾਰੀਆਂ ਸੰਪਰਦਾਂ ਦੇ ਸਾਧੂ, ਰਾਜਸੀ ਪਾਰਟੀਆਂ, ਭਗਵੰਤੇ ਸੱਜਣ, ਇਸ ਇਲਾਕੇ ਦੇ ਮੋਹਤਬਰ, ਕਿਸੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਦੇ ਇੱਥੇ ਨੁਮਾਇੰਦੇ ਪਹੁੰਚੇ ਆ। ਉਹਨਾਂ ਨੇ ਮੇਰੇ ਛੋਟੇ ਵੀਰ ਪਰਮੇਸ਼ਵਰ, ਰਮੇਸ਼ਵਰ ਇਹਨਾਂ ਦਾ ਨਾਮ ਹੈ ਪੱਕਾ, ਉਹਨਾਂ ਨੇ ਨੂੰ ਯੋਗ ਸਮਝਦੇ ਹੋਏ ਸਾਰੇ ਭੇਖ ਨੇ, ਸਮੂਹ ਸਾਧੂ ਸੰਤਾਂ ਨੇ, ਇਲਾਕੇ ਨੇ ਪੱਗਾਂ ਦੀ ਰਸਮ ਕੀਤੀ ਹੈ, ਜਿਹਨੂੰ ਅਸੀਂ ਪੱਗ ਦੀ ਰਸਮ ਕਹਿੰਦੇ ਆ। ਜਦੋਂ ਸਾਰੇ ਭੇਖਾਂ ਨੂੰ ਹੋ ਜਾਣ, ਸਮਾਰੇ ਸਮਾਜ ਬਣੀ ਹੋਏ ਨੂੰ, ਉਹਨੂੰ ਪੱਗਾਂ ਦੀ ਰਸਮ ਕਹਿੰਦੇ ਆ। ਪੱਗ ਦੀ ਰਸਮ ਹੋਈ ਹੈ, ਯੋਗ ਸਮਝਿਆ ਤੇ ਸਾਨੂੰ ਮਾਣ ਹੈ ਵੀ ਇਹ ਬਹੁਤ ਹੀ ਯੋਗ ਹੈ। ਸੰਤ ਮਲਕੀਤ ਦਾਸ ਜੀ ਤੋਂ ਵੱਧ ਕੇ ਸੇਵਾ ਕਰੂਗਾ, ਵੱਧ ਕੇ ਗਊਆਂ ਦੀ ਸੇਵਾ ਕਰੂਗਾ, ਗਊ ਸੇਵਕ ਬਣੂਗਾ। ਇਸੇ ਆਸਥਾ ਮੁਰਾਦਾਂ ਨਾਲ ਜਿੰਨੇ ਵੀ ਇੱਥੇ ਬਹੁਤ ਗਿਣਤੀ ਦੇ ਵਿੱਚ ਰਾਜਸੀ ਪਾਰਟੀਆਂ, ਸਾਧੂ ਸੰਤ, ਉੱਚ ਕੋਟੀ ਦੇ ਮਹਾਤਮਾ, ਕਥਾ ਕੀਰਤਨ, ਨਿਹੰਗ ਸਿੰਘ ਜਥੇਬੰਦੀਆਂ, ਸ਼ਾਇਦ ਮੈਥੋਂ ਕਿਸੇ ਦਾ ਨਾਂ ਲੈਣ ਲੈਣ ਤੋਂ ਰਹਿ ਗਿਆ ਹੋਵੇ ਤਾਂ ਮੈਂ ਮਾਫੀ ਵੀ ਚਾਹੁੰਦਾ। ਅਸੀਂ ਸਮੂਹ ਭੇਖ ਬੰਨਿਓ, ਸਮੂਹ ਸਾਧੂ ਸੰਤਾਂ ਨੂੰ, ਇਸ ਇਲਾਕੇ ਬੰਨਿਓ, ਸਮੂਹ ਪੰਜਾਬ ਭਰ ਦੇ ਸਾਧੂ ਸੰਤਾਂ ਬੰਨਿਓ, ਉੱਥੇ ਕਿੱਕ ਇੱਕ ਜਿੰਨਾ ਵੀ ਸਾਡੇ ਕੋਲੇ ਮਹਾਤਮਾ ਪਹੁੰਚੇ ਆ, ਪ੍ਰਾਣੀ ਪਹੁੰਚੇ ਆ, ਉਹਨਾਂ ਦੇ ਚਰਨਾਂ ਨੂੰ ਨਮਸਕਾਰ ਕਰਕੇ ਧੰਨਵਾਦ ਕਰਦੇ ਆ। ਸ਼ਾਇਦ ਸਾਥੋਂ ਸੇਵਾ 'ਚ ਕੋਈ ਕਮੀ ਰਹਿ ਗਈ ਹੋਵੇ, ਉਹਦੀ ਵੀ ਮਾਫੀ ਚਾਹੁੰਦੇ ਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਇੰਨਾ ਪਰਉਪਕਾਰ ਕੀਤਾ, ਸਾਡੇ ਤੇ ਕਿਰਪਾ ਕੀਤੀ, ਦਰਸ਼ਨ ਦੇ ਕੇ ਸਾਨੂੰ ਨਵਾਜਿਆ, ਸਾਡੇ ਭਰਾ ਨੂੰ ਨਵਾਜਿਆ। ਤੇ ਇਹੀ ਆਸ ਕਾਮਨਾ ਕਰਦੇ ਆ ਵੀ ਇਹ ਬਹੁਤ ਵਧੀਆ ਸੇਵਾ ਕਰਨ, ਸਭ ਦਾ ਭਲਾ ਕਰਨ।
ਜਾਣੀ ਕਿ ਸਿੱਖਿਆ ਦੇ ਕਾਰਜਾਂ ਵਿੱਚ ਆਉਣ, ਗਊ ਸੇਵਾ ਦੇ ਵਿੱਚ ਇੱਕ ਨਾਮ ਬਣਾਉਣ, ਇਹੀ ਕਾਮਨਾ ਕਰਦੇ ਆ। ਇਹੀ ਪਰਮਾਤਮਾ ਨੂੰ ਪ੍ਰਾਰਥਨਾ ਵੀ ਕਰਦੇ ਆ। ਸਾਰੇ ਸਾਧੂ ਸੰਤ ਨੇ ਇਹੀ ਪ੍ਰਾਰਥਨਾ ਕੀਤੀ ਹੈ ਵੀ ਇਹ ਲਾਇਕ ਬਹੁਤ ਸਾਧੂ ਲਾਇਕ ਬਣ। ਬੋਲੀਏ ਜਗਤ ਸ੍ਰੀ ਭਗਵਾਨ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀਆਂ ਹੀ ਸੰਗਤਾਂ ਦਾ, ਸਾਰੇ ਹੀ ਸਾਧੂ ਮਹਾਤਮਾ ਦਾ, ਜੋ ਵੀ ਇੱਥੇ ਚੱਲ ਕੇ ਜਿਨ੍ਹਾਂ ਨੇ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਮੈਂ ਤਨ ਮਨ ਨਾਲ ਉਹਨੂੰ ਸਿਰੇ ਚਾੜਾਂ। ਮਹਾਰਾਜ ਮੇਰੇ ਤੇ ਕਿਰਪਾ ਕਰਨ, ਮੈਂ ਇਹ ਗਊਆਂ ਦੀ ਸੇਵਾ ਕਰਦਾ ਰਵਾਂ। ਮੈਂ ਇਕੱਲਾ ਤਾਂ ਨਹੀਂ ਕਰ ਸਕਦਾ। ਮੈਂ ਸਾਰਿਆਂ ਹੀ ਨਗਰ ਨਿਵਾਸੀਆਂ ਨੂੰ, ਸਾਧੂ ਸੰਤਾਂ ਨੂੰ, ਸੰਗਤਾਂ ਨੂੰ ਬੇਨਤੀ ਕਰਦਾ ਵੀ ਮੇਰੇ ਨਾਲ ਸਾਥ ਨਾਲ ਸਾਥ ਦੇ ਕੇ ਗਊਆਂ ਦੀ ਸੇਵਾ ਕਰਾਉਂਦੇ ਰਹਿਣ। ਜੋ ਵੀ ਮੇਰੇ ਤੋਂ ਹੋਇਆ, ਕੋਈ ਨਗਰ ਖੇੜੇ ਦਾ, ਕੋਈ ਧਾਰਮਿਕ ਸੰਸਥਾ ਦਾ ਕੋਈ ਵੀ ਕੰਮ ਕਰਵਾਉਣਾ ਹੋਵੇ, ਮੇਰਾ ਸਹਿਯੋਗ ਦੇਣ। ਮੈਂ ਜਿੰਨੀ ਜੋਗਾ ਹੋਇਆ ਉਹਨਾਂ ਨਾਲ ਖੜੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਸੇਵਾ ਦਿੱਤੀ ਕਿ ਦੇਣੀ?
ਦੱਸ ਦੇ।